ਭੰਗਾਣੀ ਦਾ ਜੰਗ ਛਿੜਨ ਵਾਲਾ ਹੁੰਦਾ, ਪਹਾੜੀ ਰਾਜੇ ਤੇ ਗੁਰੂ ਦੀਆਂ ਫੌਜਾਂ ਆਹਮੋ ਸਾਹਮਣੇ ਡਟ ਚੁੱਕੀਆਂ ਹੁੰਦੀਆਂ। ਸਿੱਖ ਸੂਰਮੇ ਰਣਜੀਤ ਨਗਾਰੇ ਤੇ ਡੱਗਾ ਠੋਕ ਦਿੰਦੇ ਆ। ਫਿਰ ਕੀ, ਘੋੜੇ ਹਿਣਕਦੇ ਆ, ਤਲਵਾਰਾਂ ਖੜਕ ਪੈਂਦੀਆਂ। ਵੇਖ ਕੇ ਹੈਰਾਨੀ ਉਦੋਂ ਹੁੰਦੀ ਆ ਜਦ ਪੀਰ ਬੁੱਧੂ ਸ਼ਾਹ ਦੀ ਸਿਫਾਰਿਸ਼ ਤੇ ਗੁਰੂ ਦੇ ਭਰਤੀ ਕੀਤੇ 500 ਪਠਾਣ ਦਗੇਬਾਜ਼ੀ ਕਰਕੇ ਰਾਤੋਂ ਰਾਤ ਲਾਲਚੀ ਹੋ ਕੇ ਗੁਰੂ ਨੂੰ ਛੱਡ ਕੇ ਪਹਾੜੀਆਂ ਵਾਲੇ ਪਾਸੇ ਜਾ ਖੜੇ ਹੁੰਦੇ ਆ। ਜੰਗ ਭਖ ਚੁੱਕੀ ਹੁੰਦੀ ਹੈ, ਨੇਜੇ ਚੱਲਦੇ ਆ, ਬੰਦੂਕਾਂ 'ਚੋਂ ਅੱਗ ਵਰ੍ਹਦੀ ਹੁੰਦੀ ਹੈ। ਹੁੰਦਾ ਕੀ ਹੈ, ਅਚਾਨਕ ਇੱਕ ਪਾਸਿਓਂ ਨੀਲੇ ਵਸਤਰਾਂ ਵਾਲਾ ਭਾਰੀ ਲਸ਼ਕਰ ਸ਼ਹੀਦੀ ਗਾਨਾ ਬੰਨ੍ਹੀ ਕਰੀਮੇ ਅੱਲਾਹ ਕਰੀਮੇ ਅੱਲਾਹ ਕਰਦਾ ਵਾਰ ਪ੍ਰਵਾਰ ਕਰਨ ਲੱਗ ਪੈਂਦਾ ਹੈ। ਭਾਈ ਨੰਦ ਚੰਦ ਆਖਦਾ, ਗੁਰੂ ਜੀ, ਆਹ ਆਪਣੇ ਹੱਕ 'ਚ ਕੌਣ ਆ ਗਏ ਜੋ ਪਹਾੜੀਆਂ ਨੂੰ ਲਹੂ ਲੁਹਾਨ ਕਰੀ ਜਾਂਦੇ ਆ? ਤਾਂ ਇੱਕ ਸੂਰਬੀਰ ਯੋਧਾ ਆ ਕੇ ਆਖਦਾ, ਹਜ਼ੂਰ, ਇਹ ਸਾਰੇ ਸਢੌਰੇ ਵਾਲੇ ਪੀਰ ਬੁੱਧੂ ਸ਼ਾਹ ਦੇ ਮੁਰੀਦ ਹੈ। ਪੀਰ ਜੀ ਨੂੰ ਜਦੋਂ ਪਤਾ ਲੱਗਾ ਕਿ 500 ਪਠਾਣ ਜੋ ਮੇਰੀ ਸਿਫਾਰਸ਼ ਤੇ ਗੁਰੂ ਨੇ ਭਰਤੀ ਕੀਤੇ ਸੀ ਉਹ ਛੱਡ ਕੇ ਦੂਜੇ ਪਾਸੇ ਰਲ ਗਏ ਹੈ, ਤਾਂ ਨਮੋਸ਼ੀ ਮੰਨ ਕੇ ਪੀਰ ਜੀ ਨੇ ਆਪਦੇ 700 ਮੁਰੀਦਾਂ ਨੂੰ ਹਥਿਆਰ ਦੇ ਕੇ ਮਦਦ ਲਈ ਤੋਰ ਦਿੱਤਾ ਹੈ। ਬਸ ਫੇਰ ਕੀ ਸੀ, ਹੌਸਲੇ ਬੁਲੰਦ ਹੋ ਜਾਂਦੇ ਆ, ਜੰਗ ਤਿੱਖਾ ਹੋ ਜਾਂਦਾ ਹੈ। ਸਿੱਖ ਯੋਧੇ ਪਹਾੜੀਆਂ ਦੇ ਪੈਰ ਉਖੇੜ ਦਿੰਦੇ ਆ। ਪਹਾੜੀਆਂ ਦਾ ਕਹਿੰਦਾ ਕਹਾਉਂਦਾ ਤੀਰ ਅੰਦਾਜ਼ ਹਰੀ ਚੰਦ ਰਗੜ ਦਿੱਤਾ ਜਾਂਦਾ ਹੈ। ਡਰਦੇ ਮਾਰੇ ਪਹਾੜੀਏ ਪਿਛਲਖੁਰੀ ਹੋ ਤੁਰਦੇ ਆ ਮੈਦਾਨੋਂ। ਪਹਿਲਾ ਭੰਗਾਣੀ ਦਾ ਯੁੱਧ ਫਿਰ ਗੁਰੂ ਦੇ ਹੱਕ 'ਚ ਹੋ ਜਾਂਦਾ ਹੈ। ਅਗਲੀ ਸਵੇਰ ਪਾਉਂਟਾ ਸਾਹਿਬ ਵਿੱਚ ਦਰਬਾਰ ਸਜਦਾ ਹੈ। ਪਾਤਸ਼ਾਹ ਜੰਗੀ ਯੋਧਿਆਂ ਨੂੰ ਪੁਸ਼ਾਕੇ, ਸਰੋਪੇ, ਦੁਸ਼ਾਲੇ ਦੇ ਕੇ ਨਵਾਜ ਰਹੇ ਹੁੰਦੇ ਆ। ਪੀਰ ਬੁੱਧੂ ਸ਼ਾਹ ਜੀ ਦੇ ਦੋ ਪੁੱਤਰ ਤੇ ਇੱਕ ਭਰਾ ਸ਼ਹੀਦ ਹੋ ਚੁੱਕੇ ਹੁੰਦੇ ਆ। ਉਹ ਮੁਰੀਦਾਂ ਸਮੇਤ ਗੁਰੂ ਦਰਬਾਰ 'ਚ ਜਾ ਹਾਜ਼ਰ ਹੁੰਦਾ ਹੈ। ਗੁਰੂ ਫਰਮਾਉਂਦੇ ਆ, ਆਓ ਪੀਰ ਜੀ, ਤੁਹਾਨੂੰ ਅਸੀਂ ਅੱਜ ਉਹ ਸੁਗਾਤ ਦੇਵਾਂਗੇ ਜੋ ਰਹਿੰਦੀ ਦੁਨੀਆ ਤੱਕ ਸਿੱਖ ਯਾਦ ਬਣੀ ਰਹੇਗੀ। ਦਿਨ ਦੇ ਛਪਾਅ ਜਿਹੇ ਨਾਲ ਚੋਜੀ ਪਾਤਸ਼ਾਹ ਬਾਹਰ ਨਿਕਲ ਕੇ ਇੱਕ ਪੱਥਰ ਦੀ ਸਿੱਲ ਤੇ ਬੈਠ ਕੇ ਕੇਸ ਵਾਹ ਰਹੇ ਹੁੰਦੇ ਆ। ਤਾਂ ਉਹ ਵੇਖਦੇ ਆ ਗੁਰੂ ਜੀ ਥੋੜ੍ਹੀ ਦੂਰ ਬੁੱਧੂ ਸ਼ਾਹ ਸਜਦੇ ਦੇ ਰੰਗ ਵਿੱਚ ਖੜਾ ਹੁੰਦਾ ਹੈ। ਕੋਲ ਬੁਲਾ ਕੇ ਗੁਰੂ ਸਾਹਿਬ ਆਖਦੇ ਆ ਪੀਰ ਨੂੰ, ਪੀਰ ਜੀ, ਸਾਡੀਆਂ ਸਾਰੀਆਂ ਮੁਹੱਬਤਾਂ ਤੁਹਾਡੇ ਨਾਲ ਹੈ, ਤੇ ਪੀਰ ਨੂੰ ਹਿੱਕ ਨਾਲ ਲਾ ਲੈਂਦੇ ਆ। ਗੁਰੂ ਸਾਹਿਬ ਚਾਹੇ ਉਸ ਨੂੰ ਖਾਸ ਯਾਦਗਾਰੀ ਨਿਸ਼ਾਨੀਆਂ ਨਾਲ ਪਹਿਲਾਂ ਹੀ ਨਵਾਜ ਚੁੱਕੇ ਹੁੰਦੇ ਆ, ਪਰ ਉਹ ਪੀਰ ਦੀ ਅਜੇ ਵੀ ਖਾਸ ਤਮੰਨਾ ਦਾ ਤਲਬਗਾਰ ਹੁੰਦਾ ਹੈ। ਮੰਗ ਉਸ ਦੀ ਬੜੀ ਕਮਾਲ ਦੀ ਹੁੰਦੀ ਹੈ। ਹੱਥ ਜੋੜ ਕੇ ਆਖਦਾ, ਹਜ਼ੂਰ, ਜਿਹੜਾ ਤੁਹਾਡੇ ਹੱਥ ਵਿੱਚ ਕੰਘਾ ਹੈ ਇਹ ਮੈਨੂੰ ਬਖਸ਼ ਦਿਓ। ਉਹ ਕੰਘਾ ਜਿਹਦੇ ਵਿੱਚ ਗੁਰੂ ਦੇ ਕੇਸਾਂ ਦੇ ਵਾਲ ਜੋ ਵਿੱਚ ਹੀ ਅੜੇ ਪਏ ਹੁੰਦੇ ਹੈ, ਵਾਲਾਂ ਸਮੇਤ ਉਹ ਕੰਘਾ ਚੋਜੀ ਪਾਤਸ਼ਾਹ ਦੋਨਾਂ ਹੱਥਾਂ ਨਾਲ ਪੀਰ ਨੂੰ ਬਖਸ਼ ਦਿੰਦੇ ਹੈ। ਅੱਜ ਵੀ ਉਹ ਕੇਸਾਂ ਦੇ ਵਾਲ ਤੇ ਮੌਜੂਦ ਕੰਘਾ ਪੈਗੰਬਰੀ ਨੂਰ ਦੇ ਦੀਦਾਰ ਕਰਾਉਂਦਾ ਤੇ ਵੱਡੀਆਂ ਮੁਰੀਦੀ ਮੁਹੱਬਤਾਂ ਦੀ ਬਾਤ ਪਾਉਂਦਾ ਜਾਪਦਾ ਹੈ। ਨਮੋ ਨਮੋ ਮਾਲਕਾ ਤੇਰੇ ਮੁਹੱਬਤੀ ਮੁਰੀਦਾਂ ਨੂੰ।